ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ, ਚੇਅਰਮੈਨ ਧਰਮ ਪ੍ਰਚਾਰ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਦੇ ਨਾਲ ਇੱਕ ਦੋ ਜ਼ਰੂਰੀ ਮੁੱਦਿਆਂ ਦੇ ਉੱਤੇ ਵਿਚਾਰ ਸਾਂਝੇ ਕਰਨੇ ਆ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਗੁਰਦੁਆਰਾ ਰਾਤਗੜ ਸਾਹਿਬ ਨਰਾਇਣਗੜ੍ਹ ਅੰਬਾਲਾ ਜ਼ਿਲ੍ਹੇ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੇ ਮੱਥਾ ਟੇਕਣ ਵਾਸਤੇ ਜਾਣਾ ਸੀ ਤੇ ਉੱਥੇ ਗੁਰੂ ਘਰ ਦੀ ਤਲਾਸ਼ੀ ਲਈ ਗਈ। ਮੈਂ ਸਮਝਦਾ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਪਹਿਲਾਂ ਵੀ ਕੀਤੀ ਗਈ ਔਰ ਆਪ ਸਰਬੱਤ ਸੰਗਤਾਂ ਦੇ ਦਰਮਿਆਨ ਲਾਈਵ ਵੀ ਇਸ ਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਇਸ ਤਰੀਕੇ ਦੇ ਨਾਲ ਸਿਕਿਉਰਿਟੀ ਫੋਰਸਾਂ ਨੂੰ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਬਿਲਕੁਲ ਨਹੀਂ ਸੀ ਲੈਣੀ ਚਾਹੀਦੀ। ਉਹਨਾਂ ਨੇ ਬਿਲਕੁਲ ਇਹ ਜਿਹੜਾ ਅਤ ਦਰਜੇ ਦਾ ਨਿੰਦਣਯੋਗ ਕੰਮ ਜਿਹੜਾ ਸਿਕਿਉਰਿਟੀ ਫੋਰਸਾਂ ਨੇ ਕੀਤਾ। ਔਰ ਮੈਂ ਨਾਲ ਹੀ ਸੰਗਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਹਰਿਆਣਾ ਮੌਜੂਦਾ ਵੀ ਔਰ ਸਾਬਕਾ ਵੀ ਸਾਡੇ ਬਹੁਤ ਸਾਰੇ ਗੁਰਦੁਆਰਿਆਂ ਦਾ ਦਰਸ਼ਨ ਕਰਨ ਜਾਂਦੇ ਆ। ਮੇਰੇ ਕੋਲ ਵੀ ਗੁਰਦੁਆਰਾ ਦਾਦੂ ਸਾਹਿਬ ਇੱਥੇ ਦਰਸ਼ਨ ਕਰਨ ਆਏ ਪੰਜਾਬ ਦੇ ਮੁੱਖ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ, ਆਪਣਾ ਹੋਰ ਬਹੁਤ ਸਾਰੇ ਅਹੁਦੇਦਾਰ, ਪਰ ਕਦੇ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਨਹੀਂ ਹੋਈ। ਮੁੱਖ ਮੰਤਰੀ ਹਰਿਆਣਾ ਪਿਛਲੇ ਦਿਨੀ ਗੁਰਦੁਆਰਾ ਡੇਰਾ ਕਾਰ ਸੇਵਾ ਵਿਸਾਖੀ ਵਾਲੇ ਦਿਨ ਜਿਹੜੇ ਆ ਸਾਬਕਾ ਮੁੱਖ ਮੰਤਰੀ ਗਏ, ਉੱਥੇ ਗੁਰਦੁਆਰੇ ਦੀ ਕੋਈ ਤਲਾਸ਼ੀ ਨਹੀਂ। ਪੰਜ ਤਰੀਕ ਨੂੰ ਮਨੋਹਰ ਲਾਲ ਮੁੱਖ ਮੰਤਰੀ ਸਾਬਕਾ ਦਾ ਜਨਮ ਦਿਨ ਸੀ ਤਾਂ ਉਹ ਗੁਰਦੁਆਰਾ ਪਾਤਸ਼ਾਹੀ ਪਹਿਲੀ ਮੱਥਾ ਟੇਕਣ ਵਾਸਤੇ ਗਏ ਕਰਨਾਲ, ਉੱਥੇ ਕੋਈ ਤਲਾਸ਼ੀ ਨਹੀਂ ਹੋਈ। ਬਹੁਤ ਥਾਵਾਂ ਤੇ ਉਹ ਜਾਂਦੇ ਆ, ਕਿਤੇ ਕੋਈ ਤਲਾਸ਼ੀ ਵਾਲੀ ਗੱਲ ਹੀ ਨਹੀਂ ਹੈ। ਪਹਿਲੀ ਵਾਰ ਘਟਨਾ ਹੋਈ, ਕਿਉਂ ਹੋਈ ਇਹ ਮੁੱਖ ਮੰਤਰੀ ਸਾਹਿਬ ਦੀ ਵੀ ਮੈਂ ਸਮਝਦਾ, ਕਿਉਂਕਿ ਉਹਨਾਂ ਦੇ ਨਾਂ ਨਾਲ ਇਹ ਘਟਨਾ ਜੁੜ ਗਈ। ਭਾਵੇਂ ਕਿ ਮੁੱਖ ਮੰਤਰੀ ਸਾਹਿਬ ਨੇ ਮੈਂ ਸਮਝਦਾ ਇਹ ਆਦੇਸ਼ ਨਹੀਂ ਦਿੱਤਾ ਹੋਊਗਾ ਕਿ ਜਾ ਕੇ ਉੱਥੇ ਸੁਰੱਖਿਆ ਜਿਹੜੀ ਚੈੱਕ ਕੀਤੀ ਜਾਵੇ। ਉਹਨਾਂ ਨੇ ਮੱਥਾ ਟੇਕਣ ਜਾਣਾ ਸੀਗਾ, ਪਰ ਇਹ ਜਿਹੜੀ ਅਣਗਹਿਲੀ ਹੋਈ ਹੈ ਸੁਰੱਖਿਆ ਫੋਰਸਾਂ ਵੱਲੋਂ ਇੱਕ ਮੁੱਖ ਮੰਤਰੀ ਸਾਹਿਬ ਦੇ ਨਾਮ ਨਾਲ ਜੁੜ ਗਈ ਹੈ। ਉਹਨਾਂ ਨੂੰ ਜ਼ਰੂਰ ਚਾਹੀਦਾ ਕਿ ਇਹਦੀ ਜਿਹੜੀ ਆ ਜਾਂਚ ਕਰਾਉਣ ਤੇ ਜਿਹੜੇ ਸੰਬੰਧਿਤ ਅਧਿਕਾਰੀ ਆ ਜਿਨ੍ਹਾਂ ਨੇ ਇਸ ਤਰ੍ਹਾਂ ਗੁਰੂ ਘਰ 'ਚ ਜਾ ਕੇ ਅਤ ਨਿੰਦਣਯੋਗ ਕੰਮ ਕੀਤਾ, ਤਲਾਸ਼ੀ ਲਈ ਆ, ਉਹਨਾਂ ਦੇ ਉੱਤੇ ਸਖਤ ਐਕਸ਼ਨ ਹੋਣਾ ਚਾਹੀਦਾ, ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਣਾ ਚਾਹੀਦਾ। ਪਰ ਮੈਂ ਸੰਗਤਾਂ ਨੂੰ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਮੁੱਖ ਮੰਤਰੀ ਜਾਂ ਹੋਰ ਪ੍ਰਧਾਨ ਮੰਤਰੀ ਤਾਂ ਗੁਰਦੁਆਰਾ ਰਕਾਬਗੰਜ ਸਾਹਿਬ, ਸੀਸਗੰਜ ਸਾਹਿਬ ਮੱਥਾ ਟੇਕਣ ਜਾਂਦੇ ਆ। ਪਹਿਲਾਂ ਡਾਕਟਰ ਮਨਮੋਹਨ ਸਿੰਘ ਜਾਂਦੇ ਰਹੇ, ਹੁਣ ਸ੍ਰੀ ਨਰਿੰਦਰ ਮੋਦੀ ਜਾਂਦੇ ਆ, ਅਮਿਤ ਸ਼ਾਹ ਜਾਂਦੇ ਆ, ਹੋਮ ਮਿਨਿਸਟਰ ਨੇ। ਪ੍ਰੈਜ਼ੀਡੈਂਟ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਜਾਂਦੇ ਰਹੇ ਪਹਿਲੇ ਵੀ, ਹੁਣ ਵੀ, ਕਦੇ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਨਹੀਂ ਹੋਈ। ਇਹ ਜਿਹੜੀ ਘਟਨਾ ਜਿਹੜੀ ਪਹਿਲੀ ਵਾਰ ਸਾਹਮਣੇ ਆਈ ਹੈ ਤੇ ਨਿੰਦਣਯੋਗ ਘਟਨਾ, ਤੇ ਮੁੱਖ ਮੰਤਰੀ ਸਾਹਿਬ ਨੂੰ ਇਹਦੀ ਜ਼ਰੂਰ ਮੈਂ ਵਾਰ-ਵਾਰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਇਹਦੀ ਜਿਹੜੀ ਹੈ ਜ਼ਰੂਰ ਜਿਹੜੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਸੰਬੰਧਿਤ ਜਿਹੜੇ ਅਧਿਕਾਰੀ ਆ ਦੋਸ਼ੀ, ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਣਾ ਚਾਹੀਦਾ, ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਗੱਲ ਦੀ ਮੁਆਫੀ ਵੀ ਮੰਗੀ ਆ। ਉਹਨਾਂ ਨੇ ਦੱਸਿਆ ਕਿ ਅਚਨਚੇਤ ਸੁਦੇ ਸਿੱਧ ਸਾਡੇ ਤੋਂ ਗਲਤੀ ਹੋਈ ਹੈ, ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਊ, ਉੱਥੇ ਜਾ ਕੇ ਵੀ ਮੁਆਫੀ ਮੰਗਣ ਨੂੰ ਤਿਆਰ ਹਾਂ, ਕਿਉਂਕਿ ਮੈਂ ਧਰਮ ਪ੍ਰਚਾਰ ਹਰਿਆਣਾ ਦਾ ਚੇਅਰਮੈਨ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਵੀ ਬਣਦੀ ਹੈ, ਕੈਜ ਦੀ ਸਿੱਖ ਸਿੱਖ ਪ੍ਰਚਾਰਕ ਵੀ ਮੇਰੀ ਜ਼ਿੰਮੇਵਾਰੀ ਬਣਦੀ। ਮੈਂ ਇਹਦੀ ਬਕਾਇਦਾ ਤਹਿਕੀਕਾਤ ਕਰਵਾਈ। ਮੈਂ ਆਪਣੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਜਮਨਾ ਨਗਰ, ਉਹਨਾਂ ਨੂੰ ਉੱਥੇ ਭੇਜਿਆ। ਬਕਾਇਦਾ ਗੁਰਦੁਆਰਾ ਸਾਹਿਬ ਕਮੇਟੀ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਰੀ ਜਾਣਕਾਰੀ ਲਈ ਤੇ ਮੈਨੂੰ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਔਰ ਮੈਂ ਸਮਝਦਾ ਕਿ ਇਹ ਜਿਹੜੀ ਗੱਲ ਆ, ਇਹ ਹੈ ਬਿਲਕੁਲ ਨਿਖੇਧੀ ਯੋਗ ਆ, ਨਿੰਦਣਯੋਗ ਆ, ਪਰ ਇਹਦੇ ਨਾਲ ਮੈਂ ਸਮਝਦਾ ਜਿਹੜੇ ਸੰਬੰਧਿਤ ਅਧਿਕਾਰੀ ਆ ਉਹਨਾਂ ਦੇ, ਜੇ ਤਾਂ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤਾ ਹੋਵੇ ਜਾ ਕੇ ਤਲਾਸ਼ੀ ਕਰੋ, ਫਿਰ ਤਾਂ ਹੀ ਮੁੱਖ ਮੰਤਰੀ ਨੂੰ ਕਟਹਿਰੇ 'ਚ ਖੜਾ ਕਰ ਸਕਦੇ ਆ। ਪਰ ਇਹਦੇ ਨਾਲ ਮੈਂ ਸਮਝਦਾ ਕਿ ਮੁੱਖ ਮੰਤਰੀ ਦਾ ਕੋਈ ਵਾਸਤਾ ਨਹੀਂ ਆ। ਜਿੱਥੇ ਮੁੱਖ ਮੰਤਰੀ ਦੇ ਆਦੇਸ਼ਾਂ ਤੇ ਕੁਝ ਇਸ ਤਰ੍ਹਾਂ ਦਾ ਹੋਊਗਾ, ਉੱਥੇ ਅਸੀਂ ਬਕਾਇਦਾ ਇਸ ਚੀਜ਼ ਦੇ ਖਿਲਾਫ ਜਾਵਾਂਗੇ। ਸਾਡੀ ਜ਼ਿੰਮੇਵਾਰੀ ਬਣਦੀ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ। ਜਿਸ ਤਰ੍ਹਾਂ ਬਰਗਾੜੀ ਬੇਅਦਬੀ ਕਾਂਡ ਆ, ਬਹੁਤ ਲੋਕਾਂ ਨੇ ਕਿਹਾ ਬਾਦਲਾਂ ਬੇਅਦਬੀ ਕਰਾਤੀ, ਤਾਂ ਮੈਂ ਹਮੇਸ਼ਾ ਇੱਕੋ ਗੱਲ ਕਹੀ ਸੀ ਕਿ ਬਾਦਲ ਦਲ ਨੇ ਬੇਅਦਬੀ ਕਰਾਈ ਨਹੀਂ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਨਹੀਂ ਕਰਾਏ, ਉਹਨਾਂ ਨੇ ਅੰਗ ਪੜਵਾ ਕੇ ਗਲੀਆਂ 'ਚ ਨਹੀਂ ਖਿਲਾਰੇ। ਹਾਂ, ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਛਤਰ ਛਾਇਆ ਦਿੱਤੀ, ਸ਼ੈਲਟਰ ਦਿੱਤਾ ਉਹਨਾਂ ਨੂੰ, ਪੁਸ਼ਤ ਪਨਾਹੀ ਕੀਤੀ ਉਹਨਾਂ ਦੀ, ਬਚਾਇਆ ਉਹਨਾਂ ਨੂੰ। ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਨੇ, ਇਨਸਾਫ ਮੰਗਦੇ ਸਿੱਖਾਂ ਤੇ ਲਾਠੀ ਚਾਰਜ ਕੀਤਾ, ਇਹਦਾ ਇਹਦਾ ਦੋਸ਼ ਹੈ ਉਹਨਾਂ ਦੇ ਉੱਪਰ। ਇਸੇ ਤਰੀਕੇ ਦੇ ਨਾਲ ਮੈਂ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਨੇ ਉੱਥੇ ਜਾਣਾ ਸੀ ਮੱਥਾ ਟੇਕਣ, ਸੁਰੱਖਿਆ ਫੋਰਸਾਂ ਨੇ ਉੱਥੇ ਜਿਹੜੀ ਆ ਤਲਾਸ਼ੀ ਲਈ ਆ, ਉਹ ਨਿੰਦਣਯੋਗ ਘਟਨਾ ਵਾ। ਜਿਹੜੇ ਸੰਬੰਧਿਤ ਅਧਿਕਾਰੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਤੱਕ ਜਾਂ ਪ੍ਰੈਜ਼ੀਡੈਂਟ ਰਾਸ਼ਟਰਪਤੀ ਸਾਹਿਬ ਤੱਕ ਸਾਰੇ ਮੱਥਾ ਟੇਕਣ ਗੁਰੂ ਘਰਾਂ 'ਚ ਜਾਂਦੇ, ਕਦੇ ਤਲਾਸ਼ੀ ਨਹੀਂ ਹੋਈ। ਇਹ ਵੱਖਰੀ ਘਟਨਾ ਸੀਗੀ ਤੇ ਬਕਾਇਦਾ ਸੰਗਤਾਂ ਦੇ ਮਨਾਂ 'ਚ ਰੋਸ ਆ, ਹੋਣਾ ਵੀ ਚਾਹੀਦਾ, ਸਾਡਾ ਫਰਜ਼ ਆ। ਪਰ ਇਹਦੇ ਨਾਲ ਹੋਮਵਰਕ ਜ਼ਰੂਰ ਮੀਡੀਆ ਵਾਲੇ ਵੀਰਾਂ ਨੂੰ ਕਰ ਦੇਣਾ ਕਰ ਲੈਣਾ ਚਾਹੀਦਾ। ਕਈ ਮੀਡੀਆ ਦੇ ਵੀਰਾਂ ਨੇ ਕਿਹਾ ਕਿ ਹਰਿਆਣਾ ਕਮੇਟੀ ਇਹਦੇ ਲਈ ਜ਼ਿੰਮੇਵਾਰ ਆ। ਸਾਡੇ ਪ੍ਰਬੰਧ 'ਚ ਤਾਂ ਗੁਰਦੁਆਰਾ ਸਾਹਿਬ ਹੈ ਨਹੀਂ ਆ, ਲੋਕਲ ਕਮੇਟੀ ਆ, ਪਰ ਹਰਿਆਣੇ 'ਚ ਇੱਕ ਸਿੱਖ ਬਾਡੀ ਆ ਹਰਿਆਣਾ ਕਮੇਟੀ, ਅਸੀਂ ਫੇਰ ਵੀ ਇਹਦੀ ਜ਼ਿੰਮੇਵਾਰੀ ਕਬੂਲਦੇ ਆ ਔਰ ਅਸੀਂ ਇਹਦੀ ਤਹਿਕੀਕਾਤ ਕਰਵਾਈ ਆ ਕਿ ਹਰਿਆਣਾ ਕਮੇਟੀ ਨੇ ਜੋ ਕਰ ਸਕਦੀ ਸੀ ਉਹ ਪ੍ਰਬੰਧਕਾਂ ਨਾਲ ਰਾਬਤਾ ਕੀਤਾ ਔਰ ਉਹਨਾਂ ਨੇ ਮੁਆਫੀ ਮੰਗੀ ਇਸ ਗੱਲ ਦੀ। ਬਾਕੀ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਗੁਰਦੁਆਰਾ ਰਾਤਗੜ੍ਹ ਸਾਹਿਬ ਨਰਾਇਣਗੜ੍ਹ ਅੰਬਾਲਾ ਇਹ ਲੋਕਲ ਪ੍ਰਬੰਧਕ ਕਮੇਟੀ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲਦਾ ਇਹ ਗੁਰਦੁਆਰਾ ਨਹੀਂ ਹੈ। ਪਰ ਕਈ ਵੀਰਾਂ ਦਾ ਚਲੋ ਸੁਭਾਅ ਬਣ ਜਾਂਦਾ ਕਿ ਉਹਨਾਂ ਨੇ ਹਮੇਸ਼ਾ ਹੀ ਜਿਹੜਾ ਹੈਗਾ ਉਹ ਕਈ ਮੁੱਦਿਆਂ ਦੇ ਉੱਤੇ ਸਾਨੂੰ ਕਟਹਿਰੇ 'ਚ ਖੜਾ ਕਰਨਾ ਹੁੰਦਾ। ਬਹੁਤ ਸਾਰੇ ਵੀਰ ਦਿੱਲੀ ਤੋਂ ਵੀ, ਜਿਸ ਤਰ੍ਹਾਂ ਸਰਦਾਰ ਪਰਮਜੀਤ ਸਿੰਘ ਸਰਨਾ ਸਾਬਕਾ ਪ੍ਰਧਾਨ ਦਿੱਲੀ ਕਮੇਟੀ, ਮੈਂ ਉਹਨਾਂ ਦੀ ਮਜਬੂਰੀ, ਉਹਨਾਂ ਦੀ ਹਾਲਤ ਨੂੰ ਸਮਝਦਾ ਕਿ ਅੱਜ ਉਹਨਾਂ ਦਾ ਜਿਹੜਾ ਹੈ ਸੰਤੁਲਨ ਸੰਤੁਲਨ ਕਿਉਂ ਵਿਗੜਿਆ ਪਿਆ ਵਾ। ਭਾਵੇਂ ਕਿ ਪਿਛਲੇ ਸਮੇਂ 'ਚ ਅਸੀਂ ਉਹਨਾਂ ਦੇ ਸਮਰਥਕ ਰਹੇ ਆ, ਉਹ ਸਾਡੇ ਸਮਰਥਕ ਰਹੇ ਆ। ਉਹ ਅੱਜ ਕਹਿ ਰਹੇ ਆ ਦਾਦੂਵਾਲ ਨੇ ਸ਼੍ਰੋਮਣੀ ਕਮੇਟੀ ਕਮਜ਼ੋਰ ਕਰਨ ਲਈ ਤੋੜਤੀ। ਮੈਂ ਪੁੱਛਣਾ ਚਾਹੁੰਦਾ ਭਲੇ ਮਾਨਸੋ, ਐਕਟ ਤੁਸੀਂ ਬਣਾਇਆ ਹੁੱਡਾ ਸਾਹਿਬ ਦੇ ਨਾਲ ਰਲ ਕੇ, ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਹਰਿਆਣਾ ਕਮੇਟੀ ਦਾ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਬਣਵਾਇਆ, ਨਾਲ ਰਲ ਕੇ ਚੌਧਰੀ ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ ਹਰਿਆਣਾ, ਸਰਦਾਰ ਮਨਜੀਤ ਸਿੰਘ ਖਹਿਰਾ ਜਿਹੜੇ ਐਡਵੋਕੇਟ ਸੀਗੇ ਆਪਣਾ Punjab and Haryana high court ਦੇ ਚੰਡੀਗੜ੍ਹ ਤੋਂ। ਸਾਨੂੰ ਤਾਂ ਬਾਅਦ ਚ ਪਤਾ ਲੱਗਾ ਜਦੋਂ ਮੈਂਬਰ ਬਣਾਇਆ ਗਿਆ ਸਾਨੂੰ ਇਸ ਦੇ, ਸਾਨੂੰ ਮੈਂਬਰ ਬਣਾਇਆ ਗਿਆ ਉਸ ਵੇਲੇ ਮੈਨੂੰ ਜਦੋਂ ਹੁਕਮ ਲੱਗਾ ਕਿ ਮੈਂ ਕਿਹਾ ਚਲੋ ਅਸੀਂ ਤਾਂ ਧਰਮ ਪ੍ਰਚਾਰ ਦੀ ਸੇਵਾ ਕਰਦੇ, ਕਹਿੰਦੇ ਨਹੀਂ ਜੀ ਤੁਸੀਂ ਵੀ ਮੈਂਬਰ ਬਣੋ ਇਹਦੇ, ਤੇ ਸਾਨੂੰ ਮੈਂਬਰ ਬਣਾਇਆ ਗਿਆ। ਉਦੋਂ ਪਤਾ ਲੱਗਾ। ਜਿਵੇਂ ਅੱਜ ਸਰਨਾ ਸਾਹਿਬ ਕਹਿ ਰਹੇ ਕਿ ਦਾਦੂਵਾਲ ਨੇ ਸ਼੍ਰੋਮਣੀ ਕਮੇਟੀ ਤੋੜਤੀ, ਮੈਂ ਕਹਿਣਾ ਚਾਹੁੰਦਾ ਸਰਨਾ ਸਾਹਿਬ ਹੋਮਵਰਕ ਕਰੋ, ਗੁਰਦੁਆਰਾ ਐਕਟ ਤੁਸੀਂ ਬਣਾਇਆ। ਆ ਜਿਹੜੇ ਤੁਹਾਡੇ ਟਟਭੂੰਜੇ ਜੇ ਰੱਖੇ ਆ, ਕੋਈ ਜਸਮੀਤ ਪ੍ਰੀਤਮਪੁਰਾ, ਉਹਨੂੰ ਤੁਸੀਂ ਗਾਲਾਂ ਖਾਣ ਨੂੰ ਰੱਖਿਆ ਹੋਇਆ, ਉਹਦਾ ਨਾ ਕੋਈ ਡੱਕਾ ਨਾ ਲੈਣਾ ਨਾ ਦੇਣਾ। ਅਖੇ ਕੌਣ? ਅਖੇ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ, ਮੈਂ ਨਾ ਟੋਕਰੀ ਵਾਲੇ ਬੇਰਾਂ ਚੋਂ ਆ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ, ਨਾ ਪਲੇਰਾਂ ਚੋਂ ਨਾ ਸਪੇਰਾਂ ਚੋਂ, ਜਿਵੇਂ ਕਹਿੰਦੇ ਟੋਕਰੀ ਵਾਲੇ ਬੇਰਾਂ ਚੋਂ। ਨਾ ਉਹਨੇ ਕਦੇ ਕੋਈ ਪੰਥ ਵਾਸਤੇ ਕੋਈ ਜੇਲ੍ਹ ਕੱਟੀ, ਨਾ ਕੋਈ ਮੁਕੱਦਮਾ, ਨਾ ਕੋਈ ਧਰਮ ਪ੍ਰਚਾਰ, ਨਾ ਕਿਸੇ ਨੂੰ ਅੰਮ੍ਰਿਤ ਛਕਾਇਆ। ਉਹ ਇੱਕ ਟੱਟੂ ਜਿਹਾ ਰੱਖਿਆ ਇਹਨਾਂ ਨੇ ਉੱਥੇ, ਉਹ ਦਿੱਲੀ 'ਚ ਕਮਰੇ 'ਚ ਬਹਿ ਕੇ ਵੀਡੀਓ ਬਣਾ ਕੇ ਪਾ ਦੂਗਾ, ਫਲਾਣਾ ਗਦਾਰ ਫਲਾਣਾ ਗਦਾਰ, ਨਾ ਉਹਨੂੰ ਕਿਸੇ ਗੱਲ ਦਾ ਪਤਾ ਨਾ ਹੋਰ। ਮੈਂ ਸਮਝਦਾ ਸਰਦਾਰ ਸਰਨਾ ਸਾਹਿਬ, ਜਦੋਂ ਪਹਿਲਾਂ ਤੁਸੀਂ ਬਾਦਲਾਂ ਨੂੰ ਗਾਲਾਂ ਕੱਢਦੇ ਸੀਗੇ, ਹੁਣ ਚਲੋ ਉਹਨਾਂ ਨਾਲ ਤੁਹਾਡਾ ਅਲਾਇੰਸ ਹੋ ਗਿਆ, ਪਰ ਅਸੀਂ ਫੇਰ ਵੀ ਨਹੀਂ ਤੁਹਾਨੂੰ, ਠੀਕ ਆ ਤੁਸੀਂ ਆਪਣਾ ਆਲਣਾ ਤਲਾਸ਼ਿਆ, ਹਿੱਤ ਸਾਹਿਬ ਚੜ੍ਹਾਈ ਕਰ ਗਏ, ਜੀਕੇ ਸਾਹਿਬ ਪਾਸੇ ਸੀ, ਚਲੋ ਉਹ ਵੀ ਹੁਣ ਬਾਦਲ ਦਲ ਦੇ ਨਾਲ ਆ ਗਏ। ਸਰਨਾ ਆਪਣਾ ਜਿਹੜੇ ਸਿਰਸਾ ਸਾਹਿਬ ਤੇ ਕਾਲਕਾ ਸਾਹਿਬ ਸੀ, ਉਹ ਵੀ ਅਕਾਲੀ ਦਲ ਬਾਦਲ ਤੋਂ ਪਾਸੇ ਹੋ ਗਏ। ਤੇ ਤੁਹਾਡਾ ਸੁਨਹਿਰੀ ਮੌਕਾ ਸੀਗਾ, ਤੁਸੀਂ ਚਲੋ ਬਾਦਲ ਦਲ ਨਾਲ ਅਲਾਇੰਸ ਕਰ ਲਿਆ, ਤੁਹਾਨੂੰ ਰਾਹ ਮਿਲਿਆ ਜਿਹੜੇ ਹੁਣ ਤੱਕ ਤੁਸੀਂ ਗਾਲਾਂ ਕੱਢਦੇ ਰਹੇ। ਪਰ ਹੋਮਵਰਕ ਜ਼ਰੂਰ ਕਰਿਆ ਕਰੋ, ਕਿਸ ਗੱਲ ਲਈ ਕੌਣ ਜ਼ਿੰਮੇਵਾਰ ਆ ਉਹਨੂੰ ਕਟਹਿਰੇ 'ਚ ਖੜਾ ਕਰੀਦਾ। ਇਸ ਤਰ੍ਹਾਂ ਜੱਗ ਹਸਾਈ ਹੁੰਦੀ, ਹਾਸੋਹੀਣੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਹਰਿਆਣਾ ਕਮੇਟੀ ਦਾ ਐਕਟ ਤੁਸੀਂ ਬਣਵਾਇਆ, ਮੈਂਬਰ ਤੁਸੀਂ ਬਣਵਾਏ, ਤੁਸੀਂ ਆਪ ਦਾ ਇੱਕ ਦਿੱਲੀ ਤੋਂ ਮੈਂਬਰ ਜਿਹੜਾ ਹੈ ਆਪਣਾ ਤੁਹਾਡੇ ਨਾਲ, ਉਹਨਾਂ ਨਾਲ ਵੀ ਸਰਨਾ ਖਲਸ ਲੱਗਦਾ, ਉਹਨਾਂ ਨੂੰ ਵੀ ਬਣਵਾਇਆ ਤੁਸੀਂ। ਤੁਸੀਂ ਤਾਂ ਬਾਹਰੋਂ ਵੀ ਆਪਣੇ ਜਿਹੜੇ ਮੈਂਬਰ ਸੀ ਉਹਨਾਂ ਦੇ ਐਡਰੈਸ ਜਿਹੜੇ ਸੀਗੇ ਤੁਸੀਂ ਹਰਿਆਣੇ ਦੇ ਪਵਾ ਕੇ ਬਣਾਏ, ਤੇ ਤੁਸੀਂ ਹਰ ਗੱਲ 'ਚ ਪਾਰਟੀਸਪੇਟ ਕਰਦੇ ਰਹੇ ਜਿੰਨਾ ਦੇਰ ਬਾਦਲ ਦਲ ਨਾਲ ਤੁਹਾਡਾ ਅਲਾਇੰਸ ਨਹੀਂ ਹੋ ਗਿਆ। ਸੋ ਇਸ ਕਾਰਨ ਕਰਕੇ ਹੋਮਵਰਕ ਜ਼ਰੂਰ ਕਰਿਆ ਕਰੋ। ਠੀਕ ਹੈ, ਜੇ ਨਿੰਦਣਾ ਹੈ ਸਾਨੂੰ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਹੈ, ਜੰਮ ਜੰਮ ਨਿੰਦੋ, ਰੋਜ਼ ਵੀਡੀਓ ਪਾਓ ਇਦਾਂ ਦੀਆਂ, ਪਰ ਹੋਮਵਰਕ ਜ਼ਰੂਰ ਕਰੋ। ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹਰਿਆਣਾ ਕਮੇਟੀ ਇਸ ਲਈ ਜ਼ਿੰਮੇਵਾਰ ਨਹੀਂ ਸੀ, ਫਿਰ ਵੀ ਅਸੀਂ ਸੰਗਤਾਂ ਤੋਂ ਖਿਮਾ ਜਾਚਨਾ ਕਰਦੇ ਹਾਂ ਕਿ ਹਰਿਆਣੇ 'ਚ ਘਟਨਾ ਵਾਪਰੀ ਆ ਔਰ ਮੁੱਖ ਮੰਤਰੀ ਹਰਿਆਣਾ ਦੇ ਨਾਂ ਨਾਲ ਜੁੜ ਗਈ ਆ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਮੁੱਖ ਮੰਤਰੀ ਹਰਿਆਣਾ ਜ਼ਰੂਰ ਸੰਬੰਧਿਤ ਪੁਲਿਸ ਅਫਸਰਾਂ ਤੇ ਐਕਸ਼ਨ ਲੈਣ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਗੁਸਤਾਖੀ ਕਿਉਂ ਕੀਤੀ, ਗੁਰੂ ਘਰ ਦੇ ਵਿੱਚ ਜਾ ਕੇ ਤਲਾਸ਼ੀ ਲੈਣ ਵਰਗੀ ਨਿੰਦਣਯੋਗ ਘਟਨਾ ਨੂੰ ਅੰਜਾਮ ਕਿਉਂ ਦਿੱਤਾ। ਇਹਦੀ ਸਖਤ ਸ਼ਬਦਾਂ 'ਚ ਮੈਂ ਨਿਖੇਧੀ ਕਰਨਾ ਕਿ ਇਹ ਜਿਹੜੇ ਸੰਬੰਧਿਤ ਪੁਲਿਸ ਅਫਸਰ ਅਧਿਕਾਰੀ ਆ, ਜਿਹਦੇ ਹੁਕਮਾਂ ਦੇ ਉੱਤੇ ਗੁਰਦੁਆਰਾ ਸਾਹਿਬ ਦੀ ਤਲਾਸ਼ੀ ਹੋਈ ਆ, ਉਹਨਾਂ ਨੂੰ ਕਟਹਿਰੇ 'ਚ ਖੜਾ ਕਰਕੇ ਜ਼ਰੂਰ ਜਿਹੜੀ ਆ ਸਜ਼ਾ ਜਿਹੜੀ ਆ ਉਹ ਦੇਣੀ ਚਾਹੀਦੀ ਆ। ਬਾਕੀ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਆਓ ਗੁਰੂ ਘਰ ਦੀ ਸੇਵਾ, ਧਰਮ ਦੀ ਸੇਵਾ, ਪੰਥ ਦੀ ਸੇਵਾ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਕਰੀਏ। ਇਹਦੇ 'ਚ ਹੀ ਸਾਨੂੰ ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਹੋਣਗੀਆਂ। ਔਰ ਇਹੋ ਜਿਹੀਆਂ ਘਟਨਾਵਾਂ ਮੈਂ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਕਿ ਮੁੱਖ ਮੰਤਰੀ ਹਰਿਆਣਾ, ਮੁੱਖ ਮੰਤਰੀ ਪੰਜਾਬ ਮੇਰੇ ਕੋਲ ਵੀ ਆਏ ਗੁਰਦੁਆਰਾ ਸਾਹਿਬ, ਕਦੇ ਤਲਾਸ਼ੀ ਨਹੀਂ ਹੋਈ। ਹੋਰ ਬਹੁਤ ਗੁਰਦੁਆਰਿਆਂ 'ਚ ਜਾਂਦੇ, ਕਦੇ ਤਲਾਸ਼ੀ ਨਹੀਂ ਹੋਈ। ਪ੍ਰਧਾਨ ਮੰਤਰੀ ਤੱਕ, ਗ੍ਰਹਿ ਮੰਤਰੀ ਤੱਕ ਗੁਰਦੁਆਰਾ ਸੀਸਗੰਜ ਬੰਗਲਾ ਸਾਹਿਬ ਜਾਂਦੇ, ਕਦੇ ਤਲਾਸ਼ੀ ਨਹੀਂ ਹੋਈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਮੌਜੂਦਾ ਮੁੱਖ ਮੰਤਰੀ ਬਹੁਤ ਗੁਰਦੁਆਰਿਆਂ 'ਚ ਰੋਜ਼ ਜਾ ਰਹੇ ਆ, ਕਿਤੇ ਤਲਾਸ਼ੀ ਨਹੀਂ ਹੋ ਰਹੀ।
ਇਹ ਜਿਹੜੀ ਘਟਨਾ ਇਹ ਵੱਖਰੀ ਜੀ ਹੋਈ ਆ, ਕਿਉਂ ਹੋਈ ਆ, ਇਹਦੇ ਲਈ ਸਰਕਾਰ ਨੂੰ ਜ਼ਰੂਰ ਜਿਹੜਾ ਹੈਗਾ ਮੈਂ ਸਮਝਦਾ ਕਿ ਜਾਂਚ ਜਿਹੜੀ ਉਹ ਕਰਾਉਣੀ ਚਾਹੀਦੀ ਤੇ ਦੋਸ਼ੀਆਂ ਨੂੰ ਸਜ਼ਾ ਜਿਹੜੀ ਆ ਉਹ ਦਿਵਾਉਣੀ ਚਾਹੀਦੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।